ਰੁਖ ਕਰਾਂਗੇ ਜੰਮੂ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਜਿੱਥੇ ਦੇ ਕਠੂਆ ਦੇ ਵਿੱਚ ਪੁਲ ਟੁੱਟ ਗਿਆ। ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਣਿਆ ਪੁਲ ਟੁੱਟ ਗਿਆ। ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਪੁਲ ਨੂੰ ਨੁਕਸਾਨ ਪਹੁੰਚਿਆ। ਸਹਾਰਾ ਖੱਡੇ ਤੇ ਬਣੇ ਪੁਲ ਤੋਂ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ, ਬੰਦ ਹੋ ਗਈ ਹੈ। ਜੰਮੂ ਦੇ ਕਠੂਆ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਅਚਾਨਕ ਪੁਲ ਟੁੱਟਿਆ ਹੈ। ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਤੇ ਜੋ ਕਿ ਪੁਲ ਬਣਿਆ ਹੋਇਆ ਸੀਗਾ, ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਇਸ ਪੁਲ ਨੂੰ ਨੁਕਸਾਨ ਪਹੁੰਚਿਆ ਹੈ। ਸਹਾਰਾ ਖੱਡ ਤੇ ਬਣੇ ਪੁਲ ਤੋਂ ਆਵਾਜਾਈ ਵੀ ਇਸ ਦੇ ਨਾਲ ਬੰਦ ਹੋ ਗਈ ਹੈ ਤੇ ਵੱਡੇ ਪੱਧਰ ਤੇ ਜੋ ਕਿ ਇਸ ਦੇ ਨਾਲ ਪੁਲ ਟੁੱਟਣ ਦੇ ਕਾਰਨ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਤੁਹਾਨੂੰ ਅਸੀਂ ਪੁਲ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਜੰਮੂ ਤੇ ਪਠਾਨਕੋਟ ਨੂੰ ਇਹ ਨੈਸ਼ਨਲ ਹਾਈਵੇ ਪੂਰਾ ਜੋੜਦਾ। ਇਸ ਤੇ ਨੈਸ਼ਨਲ ਹਾਈਵੇ ਤੇ ਇਹ ਪੁਲ ਬਣਿਆ ਹੋਇਆ ਸੀਗਾ, ਜਿਸ ਨੂੰ ਕਿ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਨੁਕਸਾਨ ਪਹੁੰਚਿਆ, ਇਹ ਪੁਲ ਟੁੱਟ ਗਿਆ। ਸਹਾਰਾ ਖੱਡ ਤੇ ਬਣੇ ਪੁਲ ਤੋਂ ਆਵਾਜਾਈ ਵੀ ਬੰਦ ਹੋ ਗਈ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਪੁਲ ਕਿਵੇਂ ਅੱਧ ਵਿਚਾਲਿਓਂ ਤਿੜਕਿਆ ਹੋਇਆ, ਟੁੱਟਿਆ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਜਿਸ ਦੇ ਚੱਲਦਿਆਂ ਆਵਾਜਾਈ ਪੂਰੀ ਤਰੀਕੇ ਦੇ ਨਾਲ ਬੰਦ ਹੋ ਗਈ ਹੈ, ਕਿਉਂਕਿ ਪਾਣੀ ਦਾ ਤੇਜ਼ ਵਹਾਅ ਵੀ ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ। ਉੱਥੇ ਪਾਣੀ ਦੇ ਵਹਾਅ ਦੇ ਕਾਰਨ ਜਦੋਂ ਪਾਣੀ ਦਾ ਲੈਵਲ ਵਧਿਆ ਤਾਂ ਉਸ ਤੋਂ ਬਾਅਦ 'ਚ ਇਸ ਪੁਲ ਨੂੰ ਨੁਕਸਾਨ ਪਹੁੰਚਿਆ ਤੇ ਪੁਲ ਟੁੱਟਣ ਦੇ ਕਾਰਨ ਸਹਾਰਾ ਖੱਡ ਤੇ ਬਣੇ ਪੁਲ ਤੋਂ ਆਵਾਜਾਈ ਵੀ ਬੰਦ ਹੋ ਗਈ ਹੈ। ਸਹਾਰਾ ਖੱਡ ਦੀਆਂ ਦਰਅਸਲ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪਾਣੀ ਦਾ ਤੇਜ਼ ਵਹਾਅ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਤੇ ਇਸੇ ਪਾਣੀ ਦੇ ਤੇਜ਼ ਵਹਾਅ ਦੇ ਕਾਰਨ, ਪਾਣੀ ਦਾ ਪੱਧਰ ਵਧਣ ਦੇ ਕਾਰਨ ਇਸ ਪੁਲ ਨੂੰ ਨੁਕਸਾਨ ਪਹੁੰਚਿਆ, ਜਿਸ ਦੇ ਚੱਲਦਿਆਂ ਆਵਾਜਾਈ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ ਹੈ। ਆ ਕਿਉਂਕਿ ਜੇਕਰ ਇਸ ਪੂਰੇ ਰੋਡ ਦੀ ਗੱਲ ਕਰੀਏ, ਇਸ ਪੁਲ ਦੀ ਗੱਲ ਕਰੀਏ ਤਾਂ ਜੰਮੂ ਤੇ ਪੰਜਾਬ ਨੂੰ ਆਪਸ ਦੇ ਵਿੱਚ ਲਿੰਕ ਕਰਦਾ, ਟੱਚ ਕਰਦਾ। ਜੰਮੂ ਪਠਾਨਕੋਟ ਮੁੱਖ ਨੈਸ਼ਨਲ ਹਾਈਵੇ ਤੇ ਦਰਅਸਲ ਇਹ ਪੁਲ ਬਣਿਆ ਹੋਇਆ ਸੀਗਾ। ਤਾਂ ਸਹਾਰਾ ਖੱਡ ਤੇ ਬਣਿਆ ਪੁਲ ਜਿਹੜਾ ਕਿ ਅਚਾਨਕ ਪਾਣੀ ਦੇ ਤੇਜ਼ ਵਹਾਅ ਦੇ ਕਾਰਨ, ਪਾਣੀ ਦਾ ਪੱਧਰ ਵਧਣ ਦੇ ਕਾਰਨ ਟੁੱਟ ਜਾਂਦਾ, ਜਿਸ ਨੂੰ ਨੁਕਸਾਨ ਪਹੁੰਚਿਆ। ਉਹ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਬਿਲਕੁਲ ਵਿਚਾਲਿਓਂ ਜੋ ਕਿ ਪੁਲ ਨੂੰ ਨੁਕਸਾਨ ਪਹੁੰਚਿਆ, ਜਿਸ ਦੇ ਚੱਲਦਿਆਂ ਸੁਭਾਵਿਕ ਹੈ ਕਿ ਜਦੋਂ ਕੋਈ ਨੈਸ਼ਨਲ ਹਾਈਵੇ ਹਾਈਵੇ ਹੋਵੇ ਤਾਂ ਖਾਸ ਕਰਕੇ ਦੋ ਸੂਬਿਆਂ ਨੂੰ ਆਪਸ ਦੇ ਵਿੱਚ ਜੋੜਦਾ ਹੋਵੇ ਤਾਂ ਉਸ ਜਗ੍ਹਾ ਤੇ ਇਸ ਤਰੀਕੇ ਦੇ ਨਾਲ ਪੁਲ ਨੂੰ ਨੁਕਸਾਨ ਪਹੁੰਚ ਜਾਵੇ ਤਾਂ ਫਿਰ ਸੁਭਾਵਿਕ ਹੈ ਕਿ ਲੋਕਾਂ ਦੀ ਵੀ ਮੁਸ਼ਕਲ ਵੱਧ ਜਾਂਦੀ ਹੈ। ਲੋਕਾਂ ਨੂੰ ਵੀ ਮੁਸ਼ਕਲਾਂ ਦਾ ਇਸ ਦੇ ਨਾਲ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਆਵਾਜਾਈ ਇਸ ਰੋਡ ਤੇ, ਇਸ ਪੁਲ ਤੋਂ ਬੰਦ ਕਰ ਦਿੱਤੀ ਗਈ ਹੈ। ਆ ਤਾਂ ਜੰਮੂ ਦੇ ਕਠੂਆ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਣਿਆ ਆ ਪੁਲ ਅਚਾਨਕ ਟੁੱਟ ਜਾਂਦਾ ਹੈ। ਪੁਲ ਨੂੰ ਜੋ ਕਿ ਪਾਣੀ ਦੇ ਤੇਜ਼ ਵਹਾਅ ਦੇ ਚੱਲਦਿਆਂ ਨੁਕਸਾਨ ਪਹੁੰਚਿਆ, ਜਿਸ ਦੇ ਬਾਅਦ ਆਵਾਜਾਈ ਬੰਦ ਹੋ ਗਈ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਜੁੜ ਚੁੱਕੇ ਨੇ। ਚਰਨਜੀਤ, ਦੇ ਤਸਵੀਰਾਂ ਵੀ ਅਸੀਂ ਵਿਖਾ ਰਹੇ ਹਾਂ ਕਿਸ ਤਰੀਕੇ ਨਾਲ ਪੁਲ ਨੂੰ ਨੁਕਸਾਨ ਪਹੁੰਚਿਆ। ਥੋੜਾ ਵਿਸਥਾਰ ਦੇ ਨਾਲ ਸਮਝਾਓ ਕਿਸ ਜਗ੍ਹਾ ਤੇ ਪੁਲ ਹੈ, ਕਿਸ ਹਾਈਵੇ ਤੇ ਪੁਲ ਹੈ ਤੇ ਇਸ ਦੇ ਨਾਲ ਕਿੰਨੀ ਕੁ ਵੱਡੇ ਪੱਧਰ ਤੇ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ।
ਬਿਲਕੁਲ ਮੈਂ ਜੀ ਬਿਲਕੁਲ ਮੈਂ ਦੱਸਣਾ ਚਾਹਾਂਗਾ, ਇਹ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਤੇ ਸਹਾਰ ਖੱਡ ਤੇ ਬਣਿਆ, ਜ਼ਿਲ੍ਹੇ ਕਠੂਏ ਦੇ ਵਿੱਚ ਇਹ ਸਹਾਰ ਖੱਡ ਤੇ ਬਣਿਆ ਹੋਇਆ ਪੁਲ ਹੈ। ਔਰ ਦੱਸਣਾ ਚਾਹਾਂਗਾ ਜਿਸ ਤਰ੍ਹਾਂ ਦੇ ਬਰਸਾਤ ਕਠੂਏ ਦੇ ਵਿੱਚ ਲਗਾਤਾਰ ਆਫਤ ਲੈ ਕੇ ਆ ਰਹੀ ਹੈ ਔਰ ਪਿਛਲੇ ਕੁਝ ਦਿਨ ਪਹਿਲੇ ਹੀ ਇਹ ਪੁਲ ਨੂੰ ਜਿਹੜੀ ਆਵਾਜਾਈ ਲਈ ਬੰਦ ਕਰਤਾ ਸੀ, ਕਿਉਂਕਿ ਇਹਦੀ ਜਿਹੜੀ ਫਾਊਂਡੇਸ਼ਨਾਂ ਸੀ ਉਹ ਹਿਲ ਚੁੱਕੀਆਂ ਸੀ, ਕਰੈਕ ਆਏ ਸੀ। ਲਗਾਤਾਰ ਇਹਦਾ ਜਿਹੜਾ ਦਰੁਸਤ ਕਰਨੇ ਦਾ ਕੰਮ ਸ਼ੁਰੂ ਸੀ ਔਰ ਗਨੀਮਤ ਇਹ ਰਹੀ ਹੈ ਕਿ ਇਹ ਪੁਲ ਜਿਹੜਾ ਇਹਨੂੰ ਜਿਹੜੀ ਕਠੂਆ ਤੋਂ ਜੰਮੂ ਤੋਂ ਪਠਾਨਕੋਟ ਤੋਂ ਗੱਡੀਆਂ ਜਿਹੜੀਆਂ ਜੰਮੂ ਵੱਲ ਜਾਂਦੀਆਂ ਨੇ ਤੇ ਉਸ ਰੂਟ ਤੇ ਪੁਲ ਹੈਗਾ ਔਰ ਇਹਨੂੰ ਪੂਰੀ ਤਰ੍ਹਾਂ ਨਾਲ ਬੰਦ ਕੀਤਾ ਗਿਆ ਸੀ। ਔਰ ਅੱਜ ਸਵੇਰੇ ਤੜਕੇ ਹੀ ਜਿਸ ਤਰ੍ਹਾਂ ਕਠੂਆ ਦੇ ਵਿੱਚ, ਜ਼ਿਲ੍ਹਾ ਕਠੂਆ ਦੇ ਵਿੱਚ ਲਗਾਤਾਰ ਬਾਰਿਸ਼ ਪਹਾੜੀ ਇਲਾਕੇ ਦੇ ਵਿੱਚ ਹੋ ਰਹੀ ਹੈ, ਤਾਂ ਸਹਾਰ ਖੱਡ ਦੇ ਉੱਪਰ ਜਿਹੜਾ ਹੈ ਉਹ ਇਹ ਪੁਲ ਬਣਿਆ ਹੋਇਆ ਔਰ ਪਾਣੀ ਜਿਹੜਾ ਖੱਡ ਦੇ ਵਿੱਚ ਉਫਾਨ ਨਾਲ ਆਇਆ, ਜਿਹਦੇ ਨਾਲ ਇਸ ਪੁਲ ਦਾ ਕਰੈਕ ਆ ਗਿਆ ਔਰ ਇਹ ਪੁਲ ਦੇ ਜਿਹੜੇ ਦੋ ਪਿਲਰ ਆ ਉਹ ਪੂਰੀ ਤਰ੍ਹਾਂ ਨਾਲ ਕਸ਼ਤੀਗ੍ਰਸਤ ਹੋ ਗਿਆ। ਪਰ ਆਵਾਜਾਈ ਜਿਹੜੀ ਹੈ ਇਸ ਪੁਲ ਤੇ ਪਹਿਲਾਂ ਹੀ ਬੰਦ ਸੀ ਕੀਤੀ ਗਈ ਸੀ ਔਰ ਅੱਜ ਜਿਹੜਾ ਹੈ ਕਾਫੀ ਟ੍ਰੈਫਿਕ ਜਾਮ ਜਿਹੜਾ ਉਹ ਦੂਸਰੇ ਪੁਲ ਤੇ ਲੱਗ ਰਿਹਾ ਜੀ।
ਚਰਨਜੀਤ, ਚਰਨਜੀਤ, ਬਦਲਵਾਂ ਰੂਟ ਕੀ ਹੈ? ਬਦਲਵਾਂ ਰੂਟ ਹੁਣ ਕੀ ਹੈ? ਕਿਸ ਤਰੀਕੇ ਦੇ ਨਾਲ ਇਸ ਪੂਰੀ ਆਵਾਜਾਈ ਨੂੰ, ਵਾਹਨਾਂ ਨੂੰ ਕੱਢਿਆ ਜਾ ਰਿਹਾ ਹਾਈਵੇ ਤੋਂ?
ਬਿਲਕੁਲ, ਇਹ ਨੈਸ਼ਨਲ ਹਾਈਵੇ ਤੇ ਦੋ ਪੁਲ ਬਣੇ ਨੇ। ਮੈਂ ਤਾਂ ਹੀ ਦੱਸਣਾ ਕਿ ਜਿਹੜਾ ਕਠੂਆ ਤੋਂ ਜੰਮੂ ਜਾਂਦਾ ਪੁਲ ਸੀ ਉਹ ਕਰੈਕ ਹੋਇਆ ਔਰ ਜਿਹੜਾ ਜੰਮੂ ਤੋਂ ਟੂਵਰਡਸ ਕਠੂਆ ਪੁਲ ਸੀ ਉਹ ਦਰੁਸਤ ਹੈ ਔਰ ਪੂਰੀ ਤਰ੍ਹਾਂ ਨਾਲ ਜਿਹੜੀ ਡਾਈਵਰਸ਼ਨ ਹੈ ਪਿਛਲੇ ਕਾਫੀ ਦਿਨਾਂ ਦੀ ਜਿਹੜੀ ਹੈ, ਕਿਉਂਕਿ ਮੈਂ ਦੱਸਿਆ ਕਿ ਜਿਸ ਤਰ੍ਹਾਂ ਤੇ ਜਿਸ ਤਰ੍ਹਾਂ ਦੇ ਪੁਲ ਦੇ ਜਿਹੜੇ ਜਿਹੜਾ ਫਾਊਂਡੇਸ਼ਨ ਕਰੈਕ ਹੋਈ ਸੀ ਉਸ ਪੁਲ ਦੀ ਆਵਾਜਾਈ ਉਸ ਪੁਲ ਤੇ ਬੰਦ ਸੀ। ਇਹ ਪੁਲ ਜਿਹੜਾ ਜਿਹੜਾ ਜੰਮੂ ਤੋਂ ਪਠਾਨਕੋਟ ਜਾਂਦਾ ਉਸ ਪੁਲ ਦੇ ਉਸ ਰੂਟ ਦੇ ਉੱਪਰ ਜਿਹੜੀ ਹੈ ਡਾਈਵਰਸ਼ਨ ਕੀਤੀ ਗਈ ਹੈ ਜੀ ਆਵਾਜਾਈ ਲਈ।
ਚਰਨਜੀਤ, ਇਹ ਕੋਈ ਰਿਪੇਅਰ ਦਾ, ਮੁਰੰਮਤ ਦਾ ਕੰਮ ਸ਼ੁਰੂ ਕੀਤਾ ਗਿਆ ਇਸ ਪੁਲ ਦਾ ਹੁਣ?
ਨਹੀਂ, ਹਾਲੇ ਤੇ ਫਿਲਹਾਲ ਜਿਹੜਾ ਪਾਣੀ ਹੈ ਉਹ ਕਾਫੀ ਫਿੱਟ ਹੈ, ਪਾਣੀ ਜਿਹੜਾ ਫਲੋ ਬੜਾ ਜ਼ਿਆਦਾ ਹੈਗਾ, ਇਸ ਲਈ ਤੇ ਪੁਲ ਦਾ ਕੰਮ ਬੰਦ ਹੈ। ਲੇਕਿਨ ਪਿਛਲੇ ਕੱਲ ਤੱਕ ਗੱਲ ਕਰੀਏ ਤੇ ਪੁਲ ਦਾ ਜਿਹੜਾ ਦਰੁਸਤ ਕਰਨੇ ਦਾ ਕੰਮ ਜਿਹੜਾ ਉਹ ਸ਼ੁਰੂ ਸੀ ਜੀ।
ਹਾਂ, ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਸੀਂ ਜੰਮੂ ਦੇ ਕਠੂਆ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਣਿਆ ਪੁਲ ਜੋ ਕਿ ਟੁੱਟਿਆ, ਜਿਸ ਨੂੰ ਕਿ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਨੁਕਸਾਨ ਪਹੁੰਚਿਆ। ਇਸ ਦੇ ਨਾਲ ਆਵਾਜਾਈ ਬੰਦ ਹੋ ਗਈ ਹੈ ਤੇ ਜੋ ਬਦਲਵਾਂ ਰੂਟ ਹੈ ਉਸ ਜਗ੍ਹਾ ਤੋਂ ਪੂਰੀ ਆਵਾਜਾਈ ਨੂੰ, ਵਾਹਨਾਂ ਨੂੰ ਕੱਢਿਆ ਜਾ ਰਿਹਾ।